ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸਓਡੀ। ਫਗਵਾੜਾ ਵਿਖੇ ਤਿੰਨ ਮਈ ਨੂੰ ਅੱਖਾਂ ਦਾ ਮੁਫਤ checkup camp Youth Voice Foundation Phagwara, Shankara ਹਸਪਤਾਲ ਲੁਧਿਆਣਾ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਤਿੰਨ ਮਈ ਦਿਨ ਸ਼ੁੱਕਰਵਾਰ ਸਵੇਰੇ ਨੌਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ Ramgarhia Institute of Health Science and Research Satnampura ਵਿਖੇ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਾਊਂਡੇਸ਼ਨ ਦੇ ਪ੍ਰਧਾਨ ਗਗਨਦੀਪ ਸਿੰਘ ਢੱਟ ਨੇ ਦੱਸਿਆ, ਆਪਰੇਸ਼ਨ ਲਈ ਚੁਣੇ ਗਏ ਮਰੀਜ਼ਾਂ ਲਈ ਆਧਾਰ ਕਾਰਡ ਲਿਆਉਣਾ ਲਾਜ਼ਮੀ ਹੋਵੇਗਾ। ਪੇਸ਼ ਹੈ ਇੱਕ ਰਿਪੋਰਟ।
ਸਾਡਾ ਜਿਹੜਾ ਕੈਂਪ ਹੈ ਜੀ, ਪਿਛਲੇ ਸਾਲ ਵੀ ਲੱਗਾ ਸੀਗਾ ਅਹ ਸ਼- ਸ਼ੰਕਰਾ ਆਈ ਹਸਪੀਟਲ ਐਸਐਮਜੇ ਚੈਰੀਟੇਬਲ ਟਰਸਟ ਯੂਕੇ ਦੇ ਸਹਿਯੋਗ ਨਾਲ, ਤੇ ਇਸ ਵਾਰ ਵੀ ਅਸੀਂ ਪਰਸੋਂ ਤਿੰਨ ਮਈ ਨੂੰ ਸ਼ੁੱਕਰਵਾਰ ਨੂੰ ਕੈਂਪ ਲਗਾਉਣ ਜਾ ਰਹੇ ਹਾਂ। ਤੇ ਮੇਰੀ ਤੇ ਇਹੀ ਅਪੀਲ ਹੈ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ ਕਿ ਵੱਧ ਤੋਂ ਵੱਧ ਲੋਕੀ ਤੁਸੀਂ ਆਓ ਤੇ ਆਪਣੀ ਅੱਖਾਂ ਦਾ ਚੈੱਕਅਪ ਕਰਾਓ, ਕਿਉਂਕਿ ਇਹ ਮੌਕਾ ਕੋਈ ਕੋਈ ਦਿੰਦਾ ਹੈ, ਕੋਈ ਐਨਜੀਓਜ਼ ਕਰਦੀਆਂ ਕਿ ਲੋਕਾਂ ਦੀ ਭਲਾਈ। ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਸ ਦਾ ਫਾਇਦਾ ਚੱਕੋ ਤਾਂ ਕਿ ਤੁਹਾਡੀ ਅੱਖਾਂ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਆਫ ਕਾਸਟ ਹੋ ਸਕੇ। ਇਹਦੇ ਵਿੱਚ ਕੋਈ ਖਰਚਾ ਪੇਸ਼ੈਂਟ ਦਾ ਨਹੀਂ ਹੋਏਗਾ, ਸਾਰਾ ਖਰਚਾ ਐਨਜੀਓ ਚੱਕੇਗੀ, ਆਉਣ ਜਾਣ ਦਾ ਜੋ ਵੀ ਹੈ, ਦਵਾਈਆਂ ਦਾ ਸਾਰਾ ਕੁਝ। ਤੇ ਉਸ ਤੋਂ ਬਾਅਦ ਵੀ, ਆਪਰੇਸ਼ਨ ਤੋਂ ਬਾਅਦ ਵੀ ਘੱਟੋ ਘੱਟ ਛੇ ਮਹੀਨੇ ਸਾਡੀ ਟੀਮ ਹੈ ਜਿਹੜੀ ਉਹ ਇਹਨਾਂ ਨਾਲ ਸੰਪਰਕ 'ਚ ਰਹਿੰਦੀ ਹੈ ਕਿ ਜੇ ਕੋਈ ਪ੍ਰੋਬਲਮ ਆਉਂਦੀ, ਅਸੀਂ ਫਿਰ ਇਹਨਾਂ ਦਾ ਇਲਾਜ ਜਾਂ ਕੁਝ ਵੀ ਹੋਊਗਾ ਤੇ ਉਹ ਵੀ ਨਾਲ ਕਰਵਾਵਾਂਗੇ ਸਾਰਾ ਕੁਝ।
ਮਈ ਨੂੰ ਜਿਹੜਾ ਤੁਹਾਡਾ ਕੈਂਪ ਲਗਾਇਆ ਜਾ ਰਿਹਾ, ਇਹਦੀ ਜਗ੍ਹਾ ਕਿਹੜੀ ਆ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਪੇਸ਼ੈਂਟ ਇੱਥੇ ਜੇ ਆ ਸਕਦਾ ਕੋਈ ਪਰਸਨ ਜਿਹੜਾ?
ਇਹਦੀ ਜਗ੍ਹਾ ਹੈ ਜੀ Ramgarhia Institute of Health Sciences Research, Phagwara, Satnampura, ਤੇ ਨੌਂ ਤੋਂ ਇੱਕ ਇਹ ਆ- ਇਹਦਾ ਟਾਈਮਿੰਗ ਹੈਗੇ ਹੈ। ਤੇ ਸਾਡੇ ਕਾਬਲ ਡਾਕਟਰ ਦੀ ਟੀਮ ਇੱਥੇ ਹੋਏਗੀ ਤੇ ਉਸ ਵੇਲੇ ਦੇ ਟਾਈਮ 'ਚ ਜਿੰਨੇ ਆ ਕੇ ਆਪਣਾ ਆਧਾਰ ਕਾਰਡ ਤੇ ਆਯੁਸ਼ਮਾਨ ਕਾਰਡ ਜੇ ਕੋਲ ਹੈਗਾ, ਉਹ ਜ਼ਰੂਰ ਲੈ ਕੇ ਆਉਣ।
ਇਹ ਸਿਰਫ ਫਗਵਾੜੇ ਦੇ ਜਾਂ ਨਾਲ ਲੱਗਦੇ ਪਿੰਡਾਂ ਦੇ ਲੋਕ ਆ ਕੇ ਟੈਸਟ ਕਰਾ ਸਕਦੇ ਜਾਂ ਆਲੇ ਦੁਆਲੇ ਦੇ ਹੋਰ ਜਿਨ੍ਹਾਂ ਨੇ ਵੀ ਇਹ ਨਿਊਜ਼ ਦੇਖੀ ਹੈ ਕਿ ਉਹਨਾਂ ਨੂੰ ਅੱਖਾਂ 'ਚ ਪ੍ਰੋਬਲਮ ਹੈ ਤੇ ਉਹ ਆਧਾਰ ਕਾਰਡ ਲੈ ਕੇ ਇੱਥੇ ਤੁਹਾਨੂੰ ਕੰਟੈਕਟ ਕਰ ਸਕਦੇ?
ਹਾਂਜੀ, ਬਿਲਕੁਲ ਕਰ ਸਕਦੇ। ਜ਼ਰੂਰੀ ਨਹੀਂ ਫਗਵਾੜੇ ਦੇ, ਸਾਨੂੰ ਇੱਥੋਂ ਅੰਮ੍ਰਿਤਸਰੋਂ, ਆਸੇ ਪਾਸੇ, ਲੁਧਿਆਣੇ ਤੋਂ, ਹੁਸ਼ਿਆਰਪੁਰੋਂ ਵੀ ਫੋਨ ਆਉਂਦੇ ਆ। ਜਿਹੜਾ ਪੇਸ਼ੈਂਟ ਪਹੁੰਚ ਸਕਦਾ ਹੈ, ਸਾਡੇ ਕੋਲ ਇੰਨੇ ਮਾਧਿਅਮ ਨਹੀਂ ਹੈਗੇ ਕਿ ਅਸੀਂ ਆਪਣੀ ਕੁਝ ਭੇਜ ਕੇ ਉਹਨਾਂ ਨੂੰ ਮੰਗਾ ਲਈਏ। ਰੱਬ ਕਰੂਗਾ ਉਹ ਵੀ ਆ ਜਾਣਗੇ, ਪਰ ਜੇ ਕੋਈ ਆ ਸਕਦਾ ਹੈ, ਕੋਈ ਵੀ ਆ ਸਕਦਾ ਆਪਣਾ ਆਧਾਰ ਕਾਰਡ ਲੈ ਕੇ ਜਿਹਨੂੰ ਪ- ਲੱਗਦਾ ਕਿ ਉਹਦੀ ਅੱਖਾਂ 'ਚ ਪ੍ਰੋਬਲਮ ਹੈ।
ਲਗਾਤਾਰ ਇਹ ਤੁਹਾਡੇ ਵੱਲੋਂ ਦੂਜਾ ਕੈਂਪ ਲਗਾਇਆ ਜਾ ਰਿਹਾ। ਪਹਿਲੇ ਕੈਂਪ ਦੀਆਂ ਕੁਝ ਯਾਦਾਂ ਹੋਣਗੀਆਂ, ਕਿੰਨੇ ਕੁ ਪੇਸ਼ੈਂਟ ਆਏ, ਕਿੱਦਾਂ ਚੈੱਕ ਕੀਤਾ, ਕੀ ਉਹਦਾ ਵੇਰਵਾ ਦਿਓ।
ਹਾਂਜੀ, ਪਹਿਲਾ ਕੈਂਪ ਜਦੋਂ ਲਵਾਇਆ ਸੀ, ਅਸੀਂ ਵੀ ਥੋੜੇ ਅ, ਪਹਿਲੀ ਵਾਰ ਇਹ ਚੀਜ਼ ਕੀਤੀ ਸੀਗੀ, ਸੋ ਥੋੜਾ ਆਪਾਂ ਦੇਖਿਆ ਕਿ ਹਾਂ, ਅਸੀਂ ਕਿੱਥੋਂ ਕਿੱਥੋਂ ਗਲਤੀਆਂ ਕੀਤੀਆਂ, ਸਿੱਖਿਆ, ਉਹਨੂੰ ਇਸ ਵਾਰ ਪੂਰਾ ਕੀਤਾ। ਤੇ ਉਦੋਂ ਵੀ ਲੋਕਾਂ ਨੇ ਬਹੁਤ ਸਾਥ ਦਿੱਤਾ। ਪੰਜ ਸੌ ਲੋਕੀ ਅਸੀਂ ਰਜਿਸਟਰਡ ਕੀਤੇ ਸੀਗੇ।
ਹਾਂਜੀ ਹਾਂਜੀ।
ਤੇ ਅਸੀਂ ਉੱਥੋਂ ਡੇਢ ਸੌ ਬੰਦਿਆਂ ਦਾ ਪੇਸ਼ੈਂਟ ਸਾਡੇ ਡਿਟੈਕਟ ਹੋਏ ਸੀਗੇ, ਜਿਹਨਾਂ ਦਾ ਇਲਾਜ ਆਪਾਂ ਫਿਰ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਕਰਾਇਆ ਸੀ।
ਜਿਹੜਾ ਹੁਣ ਤੁਸੀਂ ਕਹਿੰਦੇ ਵੀ ਇਲਾਜ ਸ਼ੰਕਰਾ ਹਸਪੀਟਲ ਲੁਧਿਆਣਾ ਤੋਂ ਹੁੰਦਾ, ਜਿਹੜਾ ਪੇਸ਼ੈਂਟ ਆ ਉਹਨੂੰ ਲੈ ਕੇ ਜਾਣਾ ਜਾਂ ਲੈ ਕੇ ਆਉਣਾ, ਉਹ ਵੀ ਤੁਹਾਡੇ ਵੱਲੋਂ ਪ੍ਰੋਵਾਈਡ ਹੋਏਗਾ ਜਾਂ ਕਿੱਦਾਂ?
ਉਹ ਉਹ ਵੀ ਟਰਾਂਸਪੋਰਟ ਸਾਡੇ ਵੱਲੋਂ ਪ੍ਰੋਵਾਈਡ ਹੁੰਦੀ ਹੈ। ਜੇ ਅਹ ਵੈਸੇ ਤਾਂ ਹਸਪੀਟਲ ਦੀ ਬੱਸ ਹੁੰਦੀ ਹੈ, ਪਰ ਜੇ ਉਹਨਾਂ ਦੀ ਬੱਸ ਨਹੀਂ ਹੋਏਗੀ, ਅਸੀਂ ਪਿਛਲੀ ਵਾਰ ਵੀ ਪ੍ਰੋਵਾਈਡ ਕਰਾਈ ਸੀ ਤੇ ਜੇ ਇਸ ਵਾਰ ਲੋੜ ਪਈ, ਅਸੀਂ ਇਸ ਵਾਰ ਵੀ ਟਰਾਂਸਪੋਰਟ ਪ੍ਰੋਵਾਈਡ ਕਰਾਵਾਂਗੇ।
ਤੇ ਜਿੱਦਾਂ ਹੁਣ ਆਪਰੇਸ਼ਨ ਹੋ ਗਿਆ, ਉਸ ਤੋਂ ਬਾਅਦ ਉਹਦੀ ਦਵਾਈਆਂ ਵਗੈਰਾ?
ਹਾਂ, ਉਹ ਦਵਾਈਆਂ, ਐਨਕਾਂ ਜਿ- ਜਿਹਨੂੰ ਲੋੜ ਆ, ਫ੍ਰੀ ਆਫ ਕਾਸਟ ਦਿੱਤੀ ਜਾਣਗੀ ਸਾਰਿਆਂ ਨੂੰ ਜਿੱਦਾਂ।
ਯੂਥ ਵਾਇਸ ਫਾਊਂਡੇਸ਼ਨ ਦੇ ਕੋਈ ਪਿੱਛੇ ਪਿੱਛੇ ਇਸ ਤੋਂ ਇਲਾਵਾ ਫਿਰ ਸਮਾਜ ਸੇਵੀ ਕੰਮ ਹੈ ਜਿਹੜੇ ਅਹ, ਅੱਜ ਕਰ ਰਹੇ ਨੇ?
ਹਾਂਜੀ, ਇਸ ਤੋਂ ਇਲਾਵਾ ਦੇਖੋ, ਸਾਡਾ ਇਹ ਤਾਂ ਦੂਜਾ ਕੈਂਪ ਹੈ, ਪਰ ਜਿਹੜੀ ਸਾਡੀ ਸੰਸਥਾ ਹੈ, ਪਿਛਲੇ ਚਾਰ ਸਾਲ ਤੋਂ ਕੰਮ ਕਰ ਰਹੀ ਹੈ।
ਹੋਏ ਨੇ।
ਅਸੀਂ ਲੰਗਰ ਸੇਵਾ ਦੀ ਵਰਤਾਓ ਕਰਦੇ ਹਾਂ ਜੀ ਫਗਵਾੜਾ ਸਿਵਲ ਹਸਪੀਟਲ ਜਲੰਧਰ ਡੇਢ ਸੌ ਪੇਸ਼ੈਂਟ ਲਈ ਤੇ ਦੋ ਹਫ਼ਤੇ 'ਚ ਦੋ ਵਾਰ ਜਲੰਧਰ ਫਗਵਾੜਾ। ਫਿਰ ਆਪਾਂ ਕਿੰਨੀ ਬੱਚੀਆਂ ਦਾ ਸਕਿਲਡ ਜਿਹੜਾ ਹੁੰਦਾ ਤਿੰਨ ਤਿੰਨ ਮਹੀਨੇ ਦਾ, ਚਾਰ ਚਾਰ ਮਹੀਨੇ ਦਾ ਕੋਰਸ ਆ, ਘੱਟੋ ਘੱਟ ਤਿੰਨ ਸੌ ਕੁੜੀਆਂ ਦਾ ਸਾਡੇ ਕੋਲ ਰਿਕਾਰਡ ਆ ਜਿਨ੍ਹਾਂ ਨੂੰ ਅਸੀਂ ਟ੍ਰੇਨਿੰਗ ਦਿੱਤੀ ਹੈ। ਅ, ਸੌ ਬੱਚਿਆਂ ਦੇ ਕੋਲ ਅਸੀਂ ਸਾਡੇ ਬੱਚੇ ਆ ਜਿਹੜੇ ਸਟੂਡੈਂਟਸ ਮਾੜੇ ਘਰਾਂ ਦੇ ਜਿਹੜੇ ਬਿਲੋਂਗ ਕਰਦੇ, ਉਹਨਾਂ ਦੀ ਅਸੀਂ ਫੀਸਾਂ ਦੇ ਰਹੇ ਹਾਂ। ਰਾਅ ਰਾਸ਼ਨ ਅਸੀਂ ਬਹੁਤ ਦਿੰਦੇ ਹਾਂ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੁੰਦੀ ਹੈ। ਮੈਡੀਕਲ ਇਲਾਜ ਕਰਾਈਦਾ ਹੈ, ਜੇ ਆਪਰੇਸ਼ਨ ਹੋਵੇ, ਦਵਾਈਆਂ ਦੇਈਦੀਆਂ, ਫਿਰ ਜੇ ਕਿਸੇ ਦਾ ਵਿਆਹ ਹੈ ਉਹਦੇ ਵਿੱਚ ਹੈਲਪ ਕਰੀਦੀ। ਪਰ ਸਾਡਾ ਇੱਕ ਆ ਕਿ ਅਸੀਂ ਪੈਸੇ ਹੱਥ 'ਚ ਨਹੀਂ ਫੜਾਈਦੇ। ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਸਾਡੀ ਟੀਮ ਦਾ ਮੈਂਬਰ ਜਾਵੇ, ਵਿਜ਼ਿਟ ਕਰੇ, ਵੈਰੀਫਾਈ ਕਰੇ, ਕਿਉਂਕਿ ਜਿਹੜੀ ਐਨਜੀਓ ਐਨਜੀਓ ਮੈਂ ਕਹਾਂ ਕਿ ਮੇਰੇ ਪੈਸੇ ਨਾਲ ਚੱਲਦੀ ਪਈ ਹੈ ਤੇ ਇਹ ਗਲਤ ਸਹੀ ਨਹੀਂ ਹੈਗਾ, ਕਿਉਂਕਿ ਐਨਜੀਓ ਲੋਕਾਂ ਦੇ ਸਹਿਯੋਗ ਨਾਲ ਚੱਲਦੀ ਹੈ ਤੇ ਜੇ ਲੋਕਾਂ ਦੇ ਪੈਸਾ ਸਾਨੂੰ ਕੋਈ ਦਿੰਦਾ ਕਿ ਹਾਂਜੀ ਇੱਥੇ ਲਾਉਣ ਨੂੰ ਆ, ਉਹ ਸਹੀ ਜਗ੍ਹਾ ਲੱਗਣਾ ਚਾਹੀਦਾ ਤੇ ਸਾਡਾ ਫਰਜ਼ ਆ ਕਿ ਅਸੀਂ ਪੂਰਾ ਵੈਰੀਫਾਈ ਕਰਕੇ ਤੇ ਸਹੀ ਬੰਦਿਆਂ ਤੱਕ ਉਹਨਾਂ ਦੀ ਹੈਲਪ ਪਹੁੰਚਾਈਏ। ਸੋ ਸਾਡੀ ਇਹ ਕੰਮ ਜਾਰੀ ਰਹੇਗਾ।
ਜਿਹੜਾ ਤਿੰਨ ਮਈ ਨੂੰ ਕੈਂਪ ਲਗਾਇਆ ਜਾ ਰਿਹਾ, ਉਹਦੇ ਬਾਰੇ ਫਗਵਾੜਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਫਗਵਾੜਾ ਵਾਸੀ ਨੂੰ ਇਹ ਅਪੀਲ ਕਰਦਾ ਹਾਂ ਜੀ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਤੁਸੀਂ ਆਓ। ਇਹ ਕੈਂਪ ਤੁਹਾਡਾ ਹੈ, ਐਨਜੀਓ ਵੀ ਤੁਹਾਡੀ ਹੈ, ਸਾਡੇ ਨਾਲ ਜੁੜੋ। ਅੱਛੇ ਕੰਮਾਂ ਦੀ ਤੁਸੀਂ ਦੇਖੋ ਸਾਡੇ ਕੰਮ ਤੇ ਮੈਸੇਜ ਦਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਜਿਹੜਾ ਲੋਕਾਂ ਦੀ ਪ੍ਰੋਬਲਮ ਉੱਥੇ ਤੱਕ ਪਹੁੰਚੇ ਤੇ ਉਹ ਇੱਥੇ ਆ ਸਕਣ।